ਇਹ ਮੇਲਾ ਮਤਲਬ ਆਪਣਾ 14 ਫਰਵਰੀ ਤੋਂ ਲੈ ਕੇ 20 ਫਰਵਰੀ ਤੱਕ ਹੈ ਜੀ।
ਠੀਕ ਹੈ ਜੀ, 14 ਫਰਵਰੀ ਤੋਂ 20 ਫਰਵਰੀ ਦੇ ਦਿਨ ਜਿਹੜੇ ਇਹ ਮੇਲਾ।
ਹਾਂ ਜੀ, 14 ਫਰਵਰੀ ਦਿਨ ਬੁੱਧਵਾਰ ਨੂੰ ਸ਼ੁਰੂ ਹੋ ਕੇ ਜੀ 20 ਫਰਵਰੀ ਮੰਗਲਵਾਰ ਤੱਕ ਆਪਣਾ ਮੇਲਾ ਹੈ ਜੀ, ਜਿਹਦੇ 'ਚ ਆਪਣੇ ਤਿੰਨ ਇਵੈਂਟ ਪਹਿਲਾਂ ਤੋਂ ਆਪਾਂ ਰੱਖਦੇ ਆਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
17 ਤਰੀਕ ਨੂੰ ਆਪਣੀ ਪ੍ਰਦਰਸ਼ਨੀ ਹੈ ਜੀ, ਜਿਹੜਾ ਕਿ ਮਤਲਬ ਸ਼ੋਅ ਨਹੀਂ ਹੈਗਾ, ਪ੍ਰਦਰਸ਼ਨੀ ਹੈ ਵੀ ਘੋੜਿਆਂ ਨੂੰ ਮਤਲਬ ਆ ਕੇ ਨੁਮਾਇਸ਼ ਕਰ ਸਕਦਾ ਕੋਈ ਵੀ ਭਰਾ, ਘੋੜਿਆਂ ਨੂੰ ਵੀ ਕਰ ਸਕਦਾ, ਕੁੱਤਿਆਂ ਨੂੰ, ਡੌਗਜ਼ ਨੂੰ ਵੀ, ਜਾਂ ਕਿਸੇ ਵੀ ਤਰ੍ਹਾਂ ਦਾ ਪਸ਼ੂ ਪੰਛੀ ਹੈ, ਝੋਟਿਆਂ ਤੋਂ ਲਾ ਸਾਰੇ ਹੀ ਆਉਂਦੇ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਆਪਦੀ ਐਂਟਰੀ ਫੀਸ ਦੇ ਕੇ ਅਗਲਾ ਆਪਦਾ ਜਾਨਵਰ ਐਂਟਰ ਕਰਾ ਕੇ ਸੰਗਤਾਂ ਨੂੰ ਦਿਖਾ ਸਕਦਾ।
ਬਿਲਕੁਲ ਜੀ। ਦਿਖਾ ਸਕਦਾ, ਬਿਲਕੁਲ।
ਤੇ ਦੂਜੇ ਨੰਬਰ ਤੇ ਆ ਗਈ ਜੀ, ਉਹਨਾਂ ਨੂੰ ਜਿਹੜੇ ਮਤਲਬ ਆਉਣਗੇ ਭਰਾ ਪਾਰਟੀਸਪੇਟ ਕਰਨਗੇ, ਉਹਨਾਂ ਨੂੰ ਸਾਡੀ ਕਮੇਟੀ ਵੱਲੋਂ ਸਨਮਾਨ ਦਿੱਤਾ ਜਾਊਗਾ।
ਠੀਕ ਹੈ ਜੀ।
ਤੇ ਦੂਜੇ ਦਿਨ ਹੋ ਗਿਆ ਜੀ ਰੇਵੀਆਂ ਚਾਲਾ, 18 ਫਰਵਰੀ ਨੂੰ ਰੇਵੀਆਂ ਚਾਲਾ ਹੋਣਗੀਆਂ ਜੀ।
ਠੀਕ ਹੈ ਜੀ। 18 ਫਰਵਰੀ। ਠੀਕ ਹੈ ਜੀ।
ਤੇ ਜਿਹਦੇ ਵਿੱਚ ਵੀ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈਗਾ, ਐਂਟਰੀ ਫੀਸ ਦੇ ਕੇ ਆਪਦੇ ਕੋਈ ਵੀ ਭਰਾ ਜਾਨਵਰ ਤੋਰ ਸਕਦਾ ਜੀ, ਰੇਵੀਆ ਚਾਲਾ ਪਾਰਟੀਸਪੇਟ ਕਰ ਸਕਦਾ।
ਪਾਰਟੀਸਪੇਟ ਕਰ ਸਕਦਾ। ਠੀਕ ਹੈ।
ਤੇ ਤੀਜੇ ਦਿਨ ਹੈਗਾ ਆਪਣਾ ਜੀ 19 ਫਰਵਰੀ ਨੂੰ ਛਪੱਟਾ ਦੌੜਾਂ, ਜਿਹੜੀਆਂ ਮਤਲਬ ਖੁੱਲ੍ਹੀਆਂ ਦੌੜਾਂ ਹੁੰਦੀਆਂ ਨੇ ਵੀ ਜਿਹੜਾ ਕਿ ਮਤਲਬ ਆਪਾਂ ਕਹਿ ਦਈਏ ਦੁਆਬੇ ਦੇ ਵਿੱਚ ਬਹੁਤ ਸੋਹਣਾ ਇਸ ਦਾ ਚੱਲ ਰਿਹਾ, ਆਪਣੇ ਮਾਲਵੇ 'ਚ ਇਹ ਪਹਿਲੀ ਵਾਰੀ ਹੋ ਰਿਹਾ ਵੀ ਆਪਣਾ ਇੱਕ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਵੀ ਇਹ ਆਪਣਾ ਹੈਗਾ ਜੀ ਮੇਲਾ, ਤੇ ਇਹਨੂੰ ਆਪਾਂ ਨਾ ਤਾਂ ਘੋੜਿਆਂ ਦੀ ਮੰਡੀ ਕਹਿ ਸਕਦੇ ਹਾਂ, ਤੇ ਨੁਮਾਇਸ਼ ਵੀ ਇਹਦੇ 'ਚ ਹੁੰਦੀ ਹੈ, ਦੌੜਾਂ ਵੀ ਹੁੰਦੀ ਹੈ, ਪ੍ਰਦਰਸ਼ਨੀ ਵੀ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਚਲੋ ਸਾਡੀਆਂ ਗੱਲ ਚੱਲਦੀ ਹੈ ਵੀ ਚਾਹੇ ਆਪਾਂ ਘੋਲ ਵੀ ਕਰਾਈਏ ਜਾਂ ਕੋਈ ਵੀ ਕਵਿਸ਼ਰੀ ਵੀ, ਅਸੀਂ ਕਹਿੰਦੇ ਹਾਂ ਕਵਿਸ਼ਰਾਂ ਨੂੰ, ਸਾਡਾ ਬਹੁਤ ਪ੍ਰੇਮ ਹੈ ਸਾਰੇ ਕਵਿਸ਼ਰਾਂ ਨਾਲ, ਵੀ ਅਸੀਂ ਮਤਲਬ ਚਾਹੇ 20 ਤਰੀਕ ਨੂੰ ਘੋਲ ਕਰਾਈਏ, ਚਾਹੇ ਕਵਿਸ਼ਰੀ ਕਰਵਾਈਏ, ਚਾਹੇ ਦੋਨੇ ਕਰਵਾ ਦਈਏ, ਵੀ ਉਹ ਸਾਡੀ ਕਮੇਟੀ ਦਾ ਚੱਲ ਰਿਹਾ ਹੈਗਾ ਆਪਸ ਵਿੱਚ, ਹੈ ਨਾ ਜੀ।
ਠੀਕ ਹੈ ਜੀ। ਹਾਂਜੀ। ਵੀ ਨਾਲ ਸ਼ਾਮਲ ਕਰੀਏ ਕੁਛ ਨਾ ਕੁਛ ਇਹਦੇ ਵਿੱਚ। ਠੀਕ ਹੈ ਜੀ।
ਹਾਂਜੀ ਹਾਂਜੀ,
ਉਹ ਕੁੜੀਆਂ ਜਿਹੜੀਆਂ ਵਾਇਰਲ ਹੋਈਆਂ ਨੇ, ਉਹ ਇਸੇ ਤਲਵੰਡੀ ਸਾਬੋ ਵਾਲੀ ਧਰਤੀ ਤੋਂ ਵਾਇਰਲ ਹੋਈਆਂ ਨੇਗੀਆਂ। ਜਿਵੇਂ ਬਾਬਾ ਜੀ ਨੇ ਕਿਹਾ ਵੀ ਇੱਥੇ ਕਿਸੇ ਨੇ ਡੈਕ ਨਹੀਂ ਉੱਚੀ ਆਵਾਜ਼ ਦੇ ਵਿੱਚ ਲਾਉਣਾ, ਹਨਾ, ਤੇ ਵੀ ਪੂਰਾ ਫੁੱਲ ਬਾਬਾ ਜੀ ਪਰਿਵਾਰਕ ਮਾਹੌਲ ਦਿੱਤਾ ਸੀਗਾ ਤੁਸੀਂ।
ਇਹੀ ਗੱਲ ਕਹਿੰਦੇ ਜੀ ਵੀ ਪਰਿਵਾਰਕ ਮਾਹੌਲ ਹੋਵੇ, ਸਾਡੀਆਂ ਧੀਆਂ ਭੈਣਾਂ ਨੇ ਜੀ, ਉਹ ਵੀ ਸਾਡੇ ਆਪ ਦੇ ਪਰਿਵਾਰ ਵੀ ਆਉਣਗੇ, ਤੇ ਜਿਹੜੀ ਵੀ ਧੀ ਭੈਣ ਇੱਥੇ ਆ ਗਈ ਉਹ ਸਾਡਾ ਪਰਿਵਾਰ ਹੈ।
ਹਾਂ, ਬਿਲਕੁਲ ਜੀ। ਬਿਲਕੁਲ ਜੀ।
ਤੇ ਅਸੀਂ ਐਂ ਕਹਿੰਦੇ ਆ ਵੀ ਅਸੀਂ ਜਿੰਨਾ ਆਪਦੀ ਧੀ ਭੈਣ ਨੂੰ ਇੱਜ਼ਤ ਕਰ ਦਿੰਨੇ ਆ, ਵੀ ਸਾਰੇ ਭਰਾ ਹੀ ਓਨਾ ਇੱਜ਼ਤ ਦਿਓ ਬੱਚਿਆਂ ਨੂੰ, ਤੇ ਬੱਚੇ ਤਾਂ ਕਰਕੇ ਆਪਾਂ ਇਹੀ ਮੇਨ ਮਕਸਦ ਇਹਦਾ ਇਹੀ ਹੈ ਸੁਖੀ ਵੀ ਇਸ ਚੀਜ਼ ਚੋਂ ਮਤਲਬ ਨਵੀਂ ਪੀੜ੍ਹੀ ਮਤਲਬ ਘੋੜਿਆਂ ਦੇ ਨਾਲ ਜੁੜੇ ਤੇ ਸਾਡੇ ਸੱਭਿਆਚਾਰ ਨਾਲ ਜੁੜੇ, ਪੰਜਾਬੀ ਪੰਜਾਬੀਅਤ ਨਾਲ ਜੁੜੇ, ਤੇ ਉਸੇ ਵਾਸਤੇ ਇਹ ਮੇਲਾ ਰੱਖਿਆ ਗਿਆ ਵੀ ਆਉਣ ਵਾਲੇ ਦਿਨਾਂ 'ਚ ਹੋਰ ਆਪਾਂ ਚੰਗੀਆਂ ਨਵੀਆਂ ਪਿਰਤਾਂ ਪਾ ਕੇ ਨਵੀਆਂ ਪਲਾਂਘਾਂ ਪੱਟੀਏ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ। ਹਾਂ ਜੀ। ਤੇ ਇੱਕ ਜਗ੍ਹਾ ਬਹੁਤ ਖੁੱਲੀ ਡੁੱਲੀ ਆ, ਹਨਾ, ਤੁਸੀਂ ਦੇਖਿਆ ਵੀ ਸਾਰਾ ਬਾਈ ਦਿਖਾ ਦੇ ਆਲੇ ਦੁਆਲੇ, ਹਨਾ, ਤੇ ਵੀ ਬਹੁਤ ਖੁੱਲੀ ਡੁੱਲੀ ਜਗ੍ਹਾ, ਸਾਹਮਣੇ ਸਟੋਰੀਆਂ ਲੋਕਾਂ ਨੇ ਜਿਨ੍ਹਾਂ ਨੇ ਬੁੱਕ ਕਰਾਈਆਂ ਨੇ, ਤੇ ਸਾਰਾ ਲੱਗਿਆ ਪਿਆ ਵੀ ਬਹੁਤ ਸੋਹਣਾ। ਆਪਾਂ ਕਹੀਏ, ਮੈਂ ਕਹਿੰਦਾ ਵੀ ਜਿਹੜੇ ਭਰਾਵਾਂ ਕੋਲੇ ਕੋਈ ਬੱਕਰੇ ਬੱਕਰੀਆਂ ਨੇ, ਵਧੀਆ ਜਾਨਵਰ ਨੇ, ਮੈਂ ਕਹਿੰਦਾ ਵੀ ਹਰੇਕ ਬੰਦਾ ਉਰੇ ਆਓ। ਇਹਨੂੰ ਜਿਵੇਂ ਬਾਬਾ ਜੀ ਨੇ ਕਿਹਾ ਵੀ ਘੋੜਾ ਪਾਲਕ ਤਾਂ ਇੱਥੇ ਵੀਰ ਆਉਣਗੇ ਹੀ ਆਉਣਗੇ। ਇੱਥੇ ਨਾਲ ਕਿਸੇ ਕੋਲੇ ਕੋਈ ਵਧੀਆ ਨਸਲ ਦੇ ਜਿਵੇਂ ਝੋਟੇ ਹੈਗੇ, ਝੋਟਾ ਕਿਸੇ ਕੋਲੇ ਉਹ ਵੀ ਆ ਸਕਦਾ, ਡੌਗ ਬਰੀਡਿੰਗ ਵਾਲੇ ਵੀ ਵੀਰ ਆ ਸਕਦੇ ਆ, ਫੈਂਸੀ ਵਰਲਡ ਵਾਲੇ ਵੀ ਆ ਸਕਦੇ ਆ, ਕੋਈ ਵੀ ਆ ਸਕਦੇ ਆ, ਹਨਾ।
ਕਿਸੇ ਵੀ ਤਰ੍ਹਾਂ ਦਾ ਪਸ਼ੂ ਧਨ।
ਤੇ ਹੋਰ ਵੀ ਕਿਸੇ ਨੇ ਕੋਈ ਦਵਾਈਆਂ ਵਾਲਿਆਂ ਨੇ ਆਪਦੀ ਸਟਾਲ ਲਾਉਣੀ ਆ, ਕੋਈ ਜਿਵੇਂ ਆਪਣੇ ਖੁੰਡੀਆਂ ਵਾਲੇ ਵੀਰ ਹੋ ਗਏ, ਬਿਲਕੁਲ ਜੀ, ਜਿਵੇਂ ਬਾਬਾ ਜੀ ਖੁੰਡੀਆਂ ਵਾਲੇ ਆਉਂਦੇ ਹੁੰਦੇ ਆ ਹਨਾ ਛੋਟੀਆਂ, ਆਹ ਦੇਖੋ ਜਿਵੇਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਦੋਸਤੋ, ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਤੁਹਾਡਾ, ਤੇ ਇਸ ਟਾਈਮ ਭਰਾਵੋ ਆਪਾਂ ਬੈਠੇ ਆਂਗੇ ਤਲਵੰਡੀ ਸਾਬੋ, ਯਾਨੀ ਕਿ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ, ਜਿੱਥੇ ਕਿ ਆਪਣਾ ਚੌਥਾ ਅਕਾਲ ਤਖਤ ਸਾਹਿਬ ਆ, ਸ੍ਰੀ ਦਮਦਮਾ ਸਾਹਿਬ ਤਖਤ ਸਾਹਿਬ ਹੈ।
ਤਖਤ ਸਾਹਿਬ। ਹਾਂਜੀ,
ਤੇ ਇੱਥੇ ਆਪਣੇ ਨਾਲ ਜਿਵੇਂ ਤੁਹਾਨੂੰ ਪਤਾ ਪਿਛਲੀ ਵਾਰ ਵੀ ਘੋੜਿਆਂ ਦਾ ਮੇਲਾ ਲੱਗਿਆ ਤੇ ਉਦੋਂ ਪਿਛਲੀ ਵਾਰ ਵੀ ਲੱਗਿਆ ਸੀ, ਐਤਕੀ ਤੀਜਾ ਆ ਗਿਆ ਬਾਬਾ ਜੀ ਹਨਾ?
ਹਾਂਜੀ, ਤੀਜਾ ਮੇਲਾ ਆ ਗਿਆ।
ਤੇ ਆਪਣੇ ਨਾਲ ਸ੍ਰੀ ਦਮਦਮਾ ਸਾਹਿਬ ਹਾਰਸ ਸੁਸਾਇਟੀ ਜਿਹੜੀ ਬਣੀ ਵੀ ਆ, ਸਾਰੇ ਉਹਦੇ ਮੈਂਬਰ ਨੇ ਤੇ ਪ੍ਰਬੰਧਕ ਵੀਰ ਬੈਠੇ ਨੇਗੇ। ਤੇ ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਸ ਵਾਰ ਜਿਹੜਾ ਆਪਣਾ ਜੀ ਘੋੜਿਆਂ ਦਾ ਇੱਥੇ ਮੇਲਾ ਹੁੰਦਾ ਜੀ ਹਨਾ, ਤੇ ਨਾ ਜਿਹੜੀਆਂ ਅਰੇਬੀਆ ਚਾਲਾਂ ਤੇ ਆਪਣੀਆਂ ਦੌੜਾਂ ਹੁੰਦੀਆਂ ਨੇ ਜੀ, ਉਹ ਕਿਹੜੀ ਕਿਹੜੀ ਤਰੀਕ ਦੀਆਂ ਨੇ ਤੇ ਮੇਲਾ ਕਦੋਂ ਤੋਂ ਕਿੰਨੀ ਤਰੀਕ ਤੱਕ ਲੱਗਣ ਜਾ ਰਿਹਾ ਜੀ?
ਹਾਂਜੀ ਜੀ ਬਾਈ ਜੀ, ਪਹਿਲਾਂ ਤਾਂ ਬਾਈ ਸੁੱਖੀ ਸ਼ੇਰਗਿੱਲ ਤੁਹਾਨੂੰ Panjaab Paidavar ਵਾਲਿਆਂ ਨੂੰ ਇੱਥੇ ਆਉਣ ਤੇ ਬਹੁਤ ਜੀ ਆਇਆਂ। ਤੁਸੀਂ ਪਹਿਲੇ ਮੇਲੇ ਤੋਂ ਲੈ ਕੇ ਸਾਡੇ ਨਾਲ ਸਾਥ ਦੇ ਰਹੇ ਹੋ ਤੇ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਤੇ ਤੁਹਾਡੇ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।
ਧੰਨਵਾਦ ਬਾਬਾ ਜੀ, ਧੰਨਵਾਦ ਬਾਈ, ਬਹੁਤ ਬਹੁਤ ਜੀ ਧੰਨਵਾਦ।
ਤੇ ਆਪਣਾ ਮੇਲਾ ਜੀ ਇਹ ਤੀਜਾ ਮੇਲਾ ਹੋ ਗਿਆ ਜੀ, ਤੇ ਇਹ ਮੇਲਾ ਮਤਲਬ ਆਪਣਾ 14 ਫਰਵਰੀ ਤੋਂ ਲੈ ਕੇ 20 ਫਰਵਰੀ ਤੱਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। 14 ਫਰਵਰੀ ਤੋਂ 20 ਫਰਵਰੀ ਦੇ ਦਿਨ ਜਿਹੜੇ ਇਹ ਮੇਨ।
ਹਾਂਜੀ, 14 ਫਰਵਰੀ ਦਿਨ ਬੁੱਧਵਾਰ ਨੂੰ ਸ਼ੁਰੂ ਹੋ ਕੇ ਜੀ 20 ਫਰਵਰੀ ਮੰਗਲਵਾਰ ਤੱਕ ਆਪਣਾ ਮੇਲਾ ਹੈ ਜੀ, ਜਿਹਦੇ 'ਚ ਆਪਣੇ ਤਿੰਨ ਇਵੈਂਟ ਪਹਿਲਾਂ ਤੋਂ ਆਪਾਂ ਰੱਖਦੇ ਆਉਂਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
17 ਤਰੀਕ ਨੂੰ ਆਪਣੀ ਪ੍ਰਦਰਸ਼ਨੀ ਹੈ ਜੀ, ਜਿਹੜਾ ਕਿ ਮਤਲਬ ਸ਼ੋਅ ਨਹੀਂ ਹੈਗਾ, ਪ੍ਰਦਰਸ਼ਨੀ ਹੈ ਵੀ ਘੋੜਿਆਂ ਨੂੰ ਮਤਲਬ ਆ ਕੇ ਨੁਮਾਇਸ਼ ਕਰ ਸਕਦਾ ਕੋਈ ਵੀ ਭਰਾ, ਘੋੜਿਆਂ ਨੂੰ ਵੀ ਕਰ ਸਕਦਾ, ਕੁੱਤਿਆਂ ਨੂੰ, ਡੌਗਜ ਨੂੰ ਵੀ, ਜਾਂ ਕਿਸੇ ਵੀ ਤਰ੍ਹਾਂ ਦਾ ਪਸ਼ੂ ਪੰਛੀ ਹੈ, ਝੋਟਿਆਂ ਤੋਂ ਲਾ ਸਾਰੇ ਹੀ ਆਉਂਦੇ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਆਪਦੀ ਐਂਟਰੀ ਫੀਸ ਦੇ ਕੇ ਅਗਲਾ ਆਪਦਾ ਜਾਨਵਰ ਐਂਟਰ ਕਰਾ ਕੇ ਸੰਗਤਾਂ ਨੂੰ ਦਿਖਾ ਸਕਦਾ।
ਬਿਲਕੁਲ ਜੀ, ਦਿਖਾ ਸਕਦਾ ਬਿਲਕੁਲ।
ਤੇ ਦੂਜੇ ਨੰਬਰ ਤੇ ਆ ਗਈ ਜੀ, ਉਹਨਾਂ ਨੂੰ ਜਿਹੜੇ ਮਤਲਬ ਆਉਣਗੇ ਭਰਾ ਪਾਰਟੀਸਪੇਟ ਕਰਨਗੇ, ਉਹਨਾਂ ਨੂੰ ਸਾਡੀ ਕਮੇਟੀ ਵੱਲੋਂ ਸਨਮਾਨ ਦਿੱਤਾ ਜਾਊਗਾ।
ਠੀਕ ਹੈ ਜੀ,
ਤੇ ਦੂਜੇ ਦਿਨ ਹੋ ਗਿਆ ਜੀ ਰੇਵੀਆਂ ਚਾਲਾਂ, 18 ਫਰਵਰੀ ਨੂੰ ਰੇਵੀਆਂ ਚਾਲਾਂ ਹੋਣਗੀਆਂ ਜੀ, ਤੇ ਜਿਹਦੇ ਵਿੱਚ ਵੀ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈਗਾ, ਐਂਟਰੀ ਫੀਸ ਦੇ ਕੇ ਆਪਦੇ ਕੋਈ ਵੀ ਭਰਾ ਜਾਨਵਰ ਤੋਰ ਸਕਦਾ ਜੀ, ਰੇਵੀਆ ਚਾਲਾ ਪਾਰਟੀਸਪੇਟ ਕਰ ਸਕਦਾ।
ਠੀਕ ਹੈ ਜੀ, 18 ਫਰਵਰੀ, ਠੀਕ ਹੈ ਜੀ, ਪਾਰਟੀਸਪੇਟ ਕਰ ਸਕਦਾ। ਠੀਕ ਹੈ,
ਤੇ ਤੀਜੇ ਦਿਨ ਹੈਗਾ ਆਪਣਾ ਜੀ 19 ਫਰਵਰੀ ਨੂੰ ਛਪੱਟਾ ਦੌੜਾਂ, ਜਿਹੜੀਆਂ ਮਤਲਬ ਖੁੱਲ੍ਹੀਆਂ ਦੌੜਾਂ ਹੁੰਦੀਆਂ ਨੇ, ਵੀ ਜਿਹੜਾ ਕਿ ਮਤਲਬ ਆਪਾਂ ਕਹਿ ਦਈਏ ਦੁਆਬੇ ਦੇ ਵਿੱਚ ਬਹੁਤ ਸੋਹਣਾ ਇਸ ਦਾ ਚੱਲ ਰਿਹਾ, ਆਪਣੇ ਮਾਲਵੇ 'ਚ ਇਹ ਪਹਿਲੀ ਵਾਰੀ ਹੋ ਰਿਹਾ ਵੀ ਆਪਣਾ ਇੱਕ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਵੀ ਇਹ ਆਪਣਾ ਹੈਗਾ ਜੀ ਮੇਲਾ, ਤੇ ਇਹਨੂੰ ਆਪਾਂ ਨਾ ਤਾਂ ਘੋੜਿਆਂ ਦੀ ਮੰਡੀ ਕਹਿ ਸਕਦੇ ਹਾਂ, ਤੇ ਨੁਮਾਇਸ਼ ਵੀ ਇਹਦੇ 'ਚ ਹੁੰਦੀ ਹੈ, ਦੌੜਾਂ ਵੀ ਹੁੰਦੀ ਹੈ, ਪ੍ਰਦਰਸ਼ਨੀ ਵੀ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਚਲੋ ਸਾਡੀਆਂ ਗੱਲ ਚੱਲਦੀ ਹੈ ਵੀ ਚਾਹੇ ਆਪਾਂ ਘੋਲ ਵੀ ਕਰਾਈਏ ਜਾਂ ਕੋਈ ਵੀ ਕਵਿਸ਼ਰੀ ਵੀ, ਅਸੀਂ ਕਹਿੰਦੇ ਹਾਂ ਕਵਿਸ਼ਰਾਂ ਨੂੰ, ਸਾਡਾ ਬਹੁਤ ਪ੍ਰੇਮ ਹੈ ਸਾਰੇ ਕਵਿਸ਼ਰਾਂ ਨਾਲ, ਵੀ ਅਸੀਂ ਮਤਲਬ ਚਾਹੇ 20 ਤਰੀਕ ਨੂੰ ਘੋਲ ਕਰਾਈਏ, ਚਾਹੇ ਕਵਿਸ਼ਰੀ ਕਰਵਾਈਏ, ਚਾਹੇ ਦੋਨੇ ਕਰਵਾ ਦਈਏ, ਵੀ ਉਹ ਸਾਡੀ ਕਮੇਟੀ ਦਾ ਚੱਲ ਰਿਹਾ ਹੈਗਾ ਆਪਸ ਵਿੱਚ, ਹੈ ਨਾ ਜੀ।
ਠੀਕ ਹੈ ਜੀ, ਹਾਂਜੀ, ਵੀ ਨਾਲ ਸ਼ਾਮਲ ਕਰੀਏ ਕੁਛ ਨਾ ਕੁਛ ਇਹਦੇ ਵਿੱਚ। ਠੀਕ ਹੈ ਜੀ, ਠੀਕ ਹੈ ਜੀ।
ਤੇ ਵੀ ਬਸ ਇਹੀ ਗੱਲ ਆ ਵੀ ਸਾਰੇ ਭਰਾਵਾਂ ਨੂੰ ਇਹ ਬੇਨਤੀ ਹੈ ਸਾਡੀ ਕਮੇਟੀ ਵੱਲੋਂ ਵੀ ਹੁੰਮ ਹੁਮਾ ਕੇ ਪਹੁੰਚੋ, ਆ ਕੇ ਸਾਡਾ ਸਹਿਯੋਗ ਕਰੋ।
ਬਿਲਕੁਲ।
ਤੰਬੂਆਂ ਵਾਲੇ ਆ ਰਹੇ ਆ, 4-5 ਦਿਨ ਹੋ ਗਏ ਤੇ ਸਾਰੇ ਮਤਲਬ ਇਹਦਾ ਆਪਣਾ ਮੇਲੇ ਦਾ ਇੱਕ ਨਾ ਨਕਸ਼ਾ ਬਣਾਇਆ ਹੋਇਆ ਹੈਗਾ, ਉਹਦੇ ਸੰਬੰਧ ਮੁਤਾਬਕ ਮਤਲਬ ਸਾਰਿਆਂ ਨੂੰ ਜਗ੍ਹਾ ਮਿਲੂਗੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਵੀ ਪਹਿਲਾਂ ਆ ਗਿਆ ਉਹਨੂੰ ਪਹਿਲਾਂ ਜਗ੍ਹਾ ਮਿਲ ਜੂ, ਜਿਹੜਾ ਮਗਰੋਂ ਆ ਗਿਆ ਉਹਨੂੰ ਮਗਰੋਂ ਮਿਲ ਜੂ, ਪਰ ਹੈ ਸਾਰਿਆਂ ਦੀ ਫਰੰਟ ਤੇ।
ਬਿਲਕੁਲ ਜੀ। ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਕਿਉਂ ਮਤਲਬ ਪੂਰੀ ਖੁੱਲੀ ਜਗ੍ਹਾ ਹੈਗੀ, ਚਾਰ ਚੁਫੇਰੇ ਮਤਲਬ ਗਲੀਆਂ ਨੇ, ਵੀ ਇਹ ਨਹੀਂ ਹੈਗਾ ਜਿਹੜਾ ਵੀ ਭਰਾ ਦਾ ਤੰਬੂ ਲੱਗੂਗਾ ਫਰੰਟ ਤੇ ਹੀ ਲੱਗੂਗਾ।
ਹਾਂਜੀ। ਬਿਲਕੁਲ ਜੀ। ਹਾਂ ਜੀ।
ਤੇ ਦੂਜੇ ਨੰਬਰ ਤੇ ਆ ਗਏ ਵੀ ਜਿਹੜੇ ਪਸ਼ੂ ਪੰਛੀ ਹੈ, ਸਾਰਿਆਂ ਨੂੰ ਆਪਾਂ ਮਤਲਬ ਹੱਥ ਬੰਨ੍ਹ ਕੇ ਮਤਲਬ ਸਾਰਿਆਂ ਨੂੰ ਬੁਲਾ ਰਹੇ ਆ, ਨਿਵੇਦਨ ਹੈ ਸਾਰਿਆਂ ਨੂੰ।
ਬਿਲਕੁਲ ਜੀ।
ਤੇ ਜਿਹੜੇ ਹੈਗੇ ਹੈਗੇ ਡੌਗਜ, ਉਹਨਾਂ ਦਾ ਇੱਕ ਸਾਈਡ ਤੇ ਇੱਕ ਮਤਲਬ ਉਹਨਾਂ ਦੀ ਲਾਈਨ ਹੀ ਵੱਖਰੀ ਲਵਾਤੀ ਆਪਾਂ ਵੀ ਘੋੜਿਆਂ ਵਾਲੇ ਕੱਲ ਨੂੰ ਇਤਰਾਜ਼ ਨਾ ਕਰਨ ਤੇ ਡੌਗ ਵਾਲੇ ਨੇ ਫੈਂਸੀ ਬਰਡ ਵਾਲੇ ਇੱਕ ਅੱਡ ਕਰਤੀ ਹੈਗੀ ਹੈ ਨਾ ਜੀ, ਵੀ ਜੇ ਉਹਨਾਂ ਫੈਂਸੀ ਬਰਡ ਕੋਲੇ ਜ਼ਿਆਦਾ ਇਕੱਠ ਹੋ ਜਾਂਦਾ ਹੈਗਾ ਵੀ ਕੋਈ ਕਿਸੇ ਨੂੰ ਉਹ ਨਾ ਆਵੇ।
ਵੀ ਲਾਈਨ ਹੀ ਵੱਖਰੀ, ਹਾਂ ਜੀ। ਵੀ ਜਿਵੇਂ ਡੌਗ ਹੋ ਗਏ, ਫੈਂਸੀ ਬਰਡ ਹੋ ਗਏ ਹਨਾ, ਜਿਹੜੇ ਵੀ। ਹਾਂ ਜੀ ਹਾਂ, ਠੀਕ ਹੈ ਜੀ। ਬਿਲਕੁਲ ਜੀ। ਬਿਲਕੁਲ।
ਤੇ ਬਸ ਇਹੀ ਹੈ ਜੀ ਵੀ ਸਾਡੀ ਸਾਰੀ ਕਮੇਟੀ ਵੱਲੋਂ। ਤੇ ਇੱਕ ਦੋ ਸਾਡੇ ਹੈਗੇ ਹੈਗੇ ਵੀ ਇੱਕ ਤਾਂ ਇੱਥੇ ਅਸੀਂ ਮਿੱਟੀ ਪਾਉਣ ਕੰਨੀਓ ਕਹਿੰਦੇ ਆ ਵੀ ਇਹ ਮਿੱਟੀ ਮਤਲਬ ਉਪਜਾਊ ਜ਼ਮੀਨ ਹੈ ਜੀ, ਜਿਹਦੇ 'ਚ ਆਪਾਂ ਰੇਤਾ ਲਿਆ ਕੇ ਸਿੱਟਦੇ ਆ ਤਾਂ ਕੱਲ ਨੂੰ ਔਖ ਆਉਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਕੱਲ ਨੂੰ ਔਖਾ ਹੁੰਦਾ ਜੀ, ਹਾਂ।
ਤੇ ਇੱਕ ਕਹਿੰਦੇ ਆ ਵੀ ਉੱਚੀ ਆਵਾਜ਼ 'ਚ ਕੋਈ ਡੈਕ ਨਾ ਲਾਵੇ ਤੇ ਜਿਹੜੇ ਸਾਡੇ ਬੱਚੇ ਹੈਗੇ, ਹਾਂ, ਹੁੱਲੜਬਾਜ਼ੀ ਨਾ ਕਰਨ ਜੀ।
ਵੀ ਹੁੱਲੜਬਾਜ਼ੀ ਵਾਲਾ ਕੰਮ ਨਾ ਹੋਵੇ ਹਨਾ। ਬਿਲਕੁਲ।
ਬਾਕੀ ਸਾਡਾ ਇਹੀ ਹੈ ਵੀ ਲਾਈਟ ਦਾ, ਪਾਣੀ ਦਾ, ਤੰਬੂਆਂ ਦਾ, ਹਰ ਚੀਜ਼ ਦਾ ਪ੍ਰਬੰਧ ਹੈ ਵੀ ਉਹ ਪਾਣੀਆਂ ਦੇ ਆਪਦੇ ਮਤਲਬ ਜਿਹੜੇ ਹੈਗੇ ਹੈਗੇ ਢੋਲ ਉਹ ਲੈ ਕੇ ਆਉਣ ਤੇ ਆਪਦੇ ਬਾਰਗੇ ਰੱਖਣ ਤੇ ਉੱਥੋਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਕਮੇਟੀ ਦੀ ਹੈ।
ਬਿਲਕੁਲ ਜੀ। ਬਿਲਕੁਲ ਜੀ। ਠੀਕ ਹੈ ਜੀ।
ਤੇ ਬਾਕੀ ਬਾਈ ਸੁਖਵੀਰ ਚੱਠਾ ਤੇ ਗਿੱਲ ਸਾਹਿਬ ਤੁਹਾਨੂੰ ਅੱਗੇ ਦੱਸਣਗੇ ਜੀ।
ਬਿਲਕੁਲ ਜੀ। ਬਿਲਕੁਲ ਬਾਈ, ਮੈਂ ਤੁਹਾਡੀ ਗੱਲ ਰੱਖਦਾ ਵਿੱਚ, ਨਾਲੇ ਉਹਨੂੰ ਹੋਰ ਦੱਸਦਾ ਭਰਾਵਾਂ ਨੂੰ ਵੀ ਜਿਵੇਂ ਆਪਣੇ ਨਾ ਅੱਜ ਕੱਲ ਤੁਸੀਂ ਦੇਖੋ ਇੰਸਟਾ ਤੇ ਕੁੜੀਆਂ ਦੇ ਪੇਜ ਬਹੁਤ ਨੇ ਹਨਾ, ਜਿਹੜੀਆਂ ਘੋੜ ਸਵਾਰੀ ਦੇ ਵਿੱਚ ਨੇਗੀਆਂ, ਘੋੜਾ ਰੱਖਣ ਦਾ ਇਹਨਾਂ ਨੂੰ ਸ਼ੌਂਕ ਆ।
ਜੀ ਜੀ, ਹਾਂਜੀ ਹਾਂਜੀ,
ਉਹ ਕੁੜੀਆਂ ਜਿਹੜੀਆਂ ਵਾਇਰਲ ਹੋਈਆਂ ਨੇ, ਉਹ ਇਸੇ ਤਲਵੰਡੀ ਸਾਬੋ ਵਾਲੀ ਧਰਤੀ ਤੋਂ ਵਾਇਰਲ ਹੋਈਆਂ ਨੇਗੀਆਂ। ਜਿਵੇਂ ਬਾਬਾ ਜੀ ਨੇ ਕਿਹਾ ਵੀ ਇੱਥੇ ਕਿਸੇ ਨੇ ਡੈਕ ਨਹੀਂ ਉੱਚੀ ਆਵਾਜ਼ ਦੇ ਵਿੱਚ ਲਾਉਣਾ ਹਨਾ, ਤੇ ਵੀ ਪੂਰਾ ਫੁੱਲ ਬਾਬਾ ਜੀ ਪਰਿਵਾਰਕ ਮਾਹੌਲ ਦਿੱਤਾ ਸੀਗਾ ਤੁਸੀਂ।
ਇਹੀ ਗੱਲ ਕਹਿੰਦੇ ਜੀ ਵੀ ਪਰਿਵਾਰਕ ਮਾਹੌਲ ਹੋਵੇ, ਸਾਡੀਆਂ ਧੀਆਂ ਭੈਣਾਂ ਨੇ ਜੀ, ਉਹ ਵੀ ਸਾਡੇ ਆਪਦੇ ਪਰਿਵਾਰ ਵੀ ਆਉਣਗੇ ਤੇ ਜਿਹੜੀ ਵੀ ਧੀ ਭੈਣ ਇੱਥੇ ਆ ਗਈ ਉਹ ਸਾਡਾ ਪਰਿਵਾਰ ਹੈ।
ਹਾਂ ਬਿਲਕੁਲ ਜੀ। ਬਿਲਕੁਲ ਜੀ।
ਤੇ ਅਸੀਂ ਐਂ ਕਹਿੰਦੇ ਆ ਵੀ ਅਸੀਂ ਜਿੰਨਾ ਆਪਦੀ ਧੀ ਭੈਣ ਨੂੰ ਇੱਜ਼ਤ ਕਰ ਦਿੰਨੇ ਆ ਵੀ ਸਾਰੇ ਭਰਾ ਹੀ ਓਨਾ ਇੱਜ਼ਤ ਦਿਓ ਬੱਚਿਆਂ ਨੂੰ।
ਬਿਲਕੁਲ ਜੀ। ਬਿਲਕੁਲ। ਬਿਲਕੁਲ ਜੀ। ਬਿਲਕੁਲ ਜੀ।
ਤੇ ਬੱਚੇ ਤਾਂ ਕਰਕੇ ਆਪਾਂ ਇਹੀ ਮੇਨ ਮਕਸਦ ਇਹਦਾ ਇਹੀ ਹੈ ਸੁਖੀ ਵੀ ਇਸ ਚੀਜ਼ ਚੋਂ ਮਤਲਬ ਨਵੀਂ ਪੀੜ੍ਹੀ ਮਤਲਬ ਘੋੜਿਆਂ ਦੇ ਨਾਲ ਜੁੜੇ ਤੇ ਸਾਡੇ ਸੱਭਿਆਚਾਰ ਨਾਲ ਜੁੜੇ, ਪੰਜਾਬੀ ਪੰਜਾਬੀਅਤ ਨਾਲ ਜੁੜੇ, ਤੇ ਉਸੇ ਵਾਸਤੇ ਇਹ ਮੇਲਾ ਰੱਖਿਆ ਗਿਆ ਵੀ ਆਉਣ ਵਾਲੇ ਦਿਨਾਂ 'ਚ ਹੋਰ ਆਪਾਂ ਚੰਗੀਆਂ ਨਵੀਆਂ ਪਿਰਤਾਂ ਪਾ ਕੇ ਨਵੀਆਂ ਪਲਾਂਘਾਂ ਪੱਟੀਏ।
ਬਿਲਕੁਲ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ। ਹਾਂ ਜੀ।
ਸਾਰੀ ਕਮੇਟੀ ਦਾ ਇਹੀ ਮਕਸਦ ਹੈ।
ਬਿਲਕੁਲ ਜੀ ਬਿਲਕੁਲ। ਇੱਕ ਨਾ ਐਸੇ ਜਿਵੇਂ ਸਾਰੇ ਭਰਾਵਾਂ ਨੂੰ ਪਤਾ ਹਨਾ ਵੀ ਇੱਥੇ ਤਲਵੰਡੀ ਸਾਬੋ ਦੀ ਧਰਤੀ ਤੇ ਕਾਲਜ ਬਹੁਤ ਨੇ, ਯੂਨੀਵਰਸਿਟੀ ਬਣੀ ਵੀ ਆ ਹਨਾ, ਤਾਂ ਉਹਦੇ ਕਰਕੇ ਵੀ ਜਿਹੜੇ ਬਾਹਰਲੀਆਂ ਸਟੇਟਾਂ ਤੋਂ ਸਟੂਡੈਂਟ ਪੜ੍ਹਦੇ ਆ ਉਹਨਾਂ ਨੂੰ ਵੀ ਹੁੰਦਾ ਵੀ ਯਾਰ ਜਿਵੇਂ ਆਪਣੇ ਪੰਜਾਬ ਦੇ ਵਿੱਚ ਘੋੜਿਆਂ ਦਾ ਸ਼ੌਂਕ ਆ ਵੀ ਦੇਖੀਏ ਅਸੀਂ ਹਨਾ, ਕਿਉਂ ਘੋੜਿਆਂ ਤੇ ਲੋਕ ਆਪਣੇ ਬਹੁਤ ਖਰਚਾ ਕਰਦੇ ਆ, ਤੇ ਸ਼ਹਿਰਾਂ ਦੇ ਵਿੱਚੋਂ ਵੀ ਆਪਾਂ ਕਹੀਏ ਵੀ ਜਿਵੇਂ ਪਰਿਵਾਰ ਆਉਂਦੇ ਆ, ਪਿੰਡਾਂ ਦੇ ਵਿੱਚੋਂ ਪਰਿਵਾਰ ਆਉਂਦੇ ਆਗੇ।
ਹਾਂਜੀ ਹਾਂਜੀ
ਤੇ ਹੁਣ ਮੈਂ ਬਾਈ ਜੀ ਨਾਲ ਗੱਲਬਾਤ ਕਰਦਾ, ਚੱਠਾ ਸਾਹਿਬ ਨਾਲ। ਬਾਈ ਜੀ, ਤੁਸੀਂ ਵੀ ਆਪਦੇ ਵੱਲੋਂ ਆਪਾਂ ਤੁਸੀਂ ਲੋਕੇਸ਼ਨ ਦੱਸ ਦਿਓ ਇਹਦੀ ਵੀ ਕਿਹੜੀ ਜਗ੍ਹਾ ਤੇ ਲੋਕੇਸ਼ਨ ਆਪਣੀ ਪ੍ਰੋਪਰ ਲੋਕੇਸ਼ਨ ਆ ਗਈ ਜੀ।
ਇਹ ਸਾਡੇ ਜੀ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਨਾਂ ਤੇ ਬਹੁਤ ਮਸ਼ਹੂਰ ਰੋਡ ਹੈ ਜੀ, ਸਰਦੂਲਗੜ੍ਹ ਰੋਡ ਹੈ, ਰਵਿਦਾਸ ਚੌਂਕ ਨੇੜੇ ਥਾਣਾ,
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤਲਵੰਡੀ ਸਾਬੋ ਦਾ ਆਪਾਂ ਕਰੀਏ ਮੇਨ ਚੌਂਕ ਹੈ ਇਹ, ਹਨਾ?
ਮੇਨ ਚੌਂਕ। ਹਾਂਜੀ, ਜੇ ਆਪਾਂ ਮਾਨਸਾ ਕੰਨੀਓਂ ਆਉਣੇ ਆ ਰਵਿਦਾਸ ਚੌਂਕ, ਸਰਦੂਲਗੜ੍ਹ ਕੰਨੀਓਂ ਰਵਿਦਾਸ ਚੌਂਕ, ਜੇ ਬਠਿੰਡਾ ਕੰਨੀਓਂ ਆਉਣੇ ਵੇਰਕਾ ਚੌਂਕ ਟੱਪ ਕੇ ਰਵਿਦਾਸ ਚੌਂਕ, ਰਾਮਾ ਮੰਡੀ ਕੰਨੀਓਂ ਜੇ ਕੋਈ ਸੰਗਤ ਆਉਂਦੀ ਹੈ ਫਿਰ ਵੀ ਰਵਿਦਾਸ ਚੌਂਕ।
ਹਾਂ ਬਿਲਕੁਲ, ਠੀਕ ਹੈ ਜੀ, ਬਿਲਕੁਲ
ਬਾਕੀ
ਬਿਲਕੁਲ ਜੀ,
ਹਾਂਜੀ, ਨੇੜੇ ਯੂਨੀਵਰਸਿਟੀ ਆ ਗਈ ਜੀ ਇਹਦੇ।
ਯੂਨੀਵਰਸਿਟੀ ਨੇੜੇ ਆ ਗਈ।
ਬਿਲਕੁਲ ਜੀ।
ਹਾਂਜੀ,
ਤੇ ਇੱਕ ਜਗ੍ਹਾ ਬਹੁਤ ਖੁੱਲੀ ਡੁੱਲੀ ਆ, ਹਨਾ? ਤੁਸੀਂ ਦੇਖਿਆ ਵੀ ਸਾਰਾ ਬਾਈ ਦਿਖਾ ਦੇ ਆਲੇ ਦੁਆਲੇ ਹਨਾ, ਤੇ ਵੀ ਬਹੁਤ ਖੁੱਲੀ ਡੁੱਲੀ ਜਗ੍ਹਾ, ਸਾਹਮਣੇ ਸਟੋਰੀਆਂ ਲੋਕਾਂ ਨੇ ਜਿਨ੍ਹਾਂ ਨੇ ਬੁੱਕ ਕਰਾਈਆਂ ਨੇ, ਤੇ ਸਾਰਾ ਲੱਗਿਆ ਪਿਆ ਵੀ ਬਹੁਤ ਸੋਹਣਾ। ਆਪਾਂ ਕਹੀਏ, ਮੈਂ ਕਹਿੰਦਾ ਵੀ ਜਿਹੜੇ ਭਰਾਵਾਂ ਕੋਲੇ ਕੋਈ ਬੱਕਰੇ ਬੱਕਰੀਆਂ ਨੇ, ਵਧੀਆ ਜਾਨਵਰ ਨੇ, ਮੈਂ ਕਹਿੰਦਾ ਵੀ ਹਰੇਕ ਬੰਦਾ ਉਰੇ ਆਓ। ਇਹਨੂੰ ਜਿਵੇਂ ਬਾਬਾ ਜੀ ਨੇ ਕਿਹਾ ਵੀ ਘੋੜਾ ਪਾਲਕ ਤੇ ਇੱਥੇ ਵੀਰ ਆਉਣਗੇ ਹੀ ਆਉਣਗੇ। ਇੱਥੇ ਨਾਲ ਕਿਸੇ ਕੋਲੇ ਕੋਈ ਵਧੀਆ ਨਸਲ ਦੇ ਜਿਵੇਂ ਝੋਟੇ ਹੈਗੇ, ਝੋਟਾ ਕਿਸੇ ਕੋਲੇ ਉਹ ਵੀ ਆ ਸਕਦਾ, ਡੌਗ ਬਰੀਡਿੰਗ ਵਾਲੇ ਵੀ ਵੀਰ ਆ ਸਕਦੇ ਆ, ਫੈਂਸੀ ਬਰਡ ਵਾਲੇ ਵੀ ਆ ਸਕਦੇ ਆ, ਕੋਈ ਵੀ ਆ ਸਕਦੇ ਆ, ਹਨਾ।
ਕਿਸੇ ਵੀ ਤਰ੍ਹਾਂ ਦਾ ਪਸ਼ੂ ਧਨ।
ਤੇ ਹੋਰ ਵੀ ਕਿਸੇ ਨੇ ਕੋਈ ਦਵਾਈਆਂ ਵਾਲਿਆਂ ਨੇ ਆਪਦੀ ਸਟਾਲ ਲਾਉਣੀ ਆ, ਕੋਈ ਜਿਵੇਂ ਆਪਣੇ ਖੁੰਡੀਆਂ ਵਾਲੇ ਵੀਰ ਹੋ ਗਏ, ਬਿਲਕੁਲ ਜੀ, ਜਿਵੇਂ ਬਾਬਾ ਜੀ ਖੁੰਡੀਆਂ ਵਾਲੇ ਆਉਂਦੇ ਹੁੰਦੇ ਆ, ਹਨਾ, ਛੋਟੀਆਂ।
ਹਾਂਜੀ ਹਾਂ, ਹਾਂਜੀ।
ਆਹ ਦੇਖੋ ਜਿਵੇਂ ਬਾਬਾ ਜੀ ਕੋਲੇ ਫੜਾ ਹੋਇਆ, ਇਹ ਚੀਜ਼ਾਂ ਦਾ ਵੀ ਇੱਕ ਵੱਖਰਾ ਕਰੇਜ ਇਹਦੇ ਵਿੱਚ ਪੈਦਾ ਹੋ ਗਿਆ। ਅੱਜ ਕੱਲ੍ਹ ਤਾਂ ਜਦੋਂ ਵਿਆਹਾਂ 'ਚ ਜਾਂਦੇ ਆ, ਉੱਥੇ ਵੀ ਲੋਕਾਂ ਦੇ ਹੱਥਾਂ ਵਿੱਚ ਫੜੀਆਂ ਮਿਲਦੀਆਂ।
ਇਹਨਾਂ ਨੂੰ ਸੁੱਖੀ ਸਪੈਸ਼ਲ ਕਿਹਾ, ਨਾਭੇ ਤੋਂ ਐ ਬਾਈ, ਸਾਰੇ ਆਉਣਗੇ ਉਹ ਜਿੰਨੇ ਵੀ ਹੈਗੇ ਸਾਰਿਆਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਬਿਲ ਨਾਭਿਆਂ ਨੂੰ ਤੇ ਮੈਂ ਕਾਤੋਂ ਵਾਲੇ ਬਾਈਆਂ ਨੂੰ ਵੀ ਫੋਨ ਕਰਿਆ ਜੀ, ਮੁੰਡੇ ਉਹ ਵੀ।
ਹਾਂ ਹਾਂ ਹਾਂ, ਉਹ ਆਉਣਗੇ ਜੀ ਸਾਰੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਚੱਠਾ ਸਾਹਿਬ, ਹੁਣ ਕੁਛ ਹੋਰ ਕਹਿਣਾ ਚਾਹੁੰਦੇ ਹੋ ਜੀ?
ਬਸ ਇਹੀ ਬੇਨਤੀ ਹੈ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਬਾਈ ਜੀ ਵੀ ਸਾਰੀ ਸੰਗਤ ਸਾਡਾ ਸਾਥ ਦੇਵੇ ਤੇ ਸਾਥੋਂ ਜਿੰਨਾ ਮਿਹਨਤ ਹੋਈ ਉਹ ਇਹ ਮੇਲੇ ਨੂੰ ਚਾਰ ਚੰਨ ਲਾਉਣ ਦੀ ਅਸੀਂ ਸਾਰੀ ਟੀਮ ਸਾਰੀ ਕੋਸ਼ਿਸ਼ ਕਰੂਗੀ ਜੀ।
ਬਿਲਕੁਲ ਜੀ, ਨਹੀਂ ਬਿਲਕੁਲ ਜੀ, ਬਿਲਕੁਲ
ਡੇਟਾਂ ਸਾਡੀਆਂ ਜੀ 14 ਤਰੀਕ ਤੋਂ ਲੈ ਕੇ 20 ਤਰੀਕ ਤੱਕ ਹੈ ਜੀ, ਤੇ 19 ਦੇ ਮੇਨ ਦਿਨ ਆ ਸਾਡੇ ਜੀ।
ਬਿਲਕੁਲ। 17, 18, 19 ਇਹ ਮੇਨ ਆ ਗਏ, ਇਹ ਮੇਨ ਦਿਨ ਆ ਗਏ।
17 ਨੂੰ ਨਵੈਸ਼ ਆ ਗਈ, 18 ਨੂੰ ਰੇਵੀਆ ਚਾਲ ਤੇ 19 ਨੂੰ ਛਪੱਟਾ ਦੌੜ ਜੀ। ਤੇ ਉਹਦਾ ਵੀ ਗਰਾਊਂਡ ਅਸੀਂ ਨਾਲ ਹੀ ਉਹ ਪਿਛਲੇ ਪਾਸੇ ਉਹ ਦਿਸਦੀ ਹੈ, ਜੇਸੀ ਮਸ਼ੀਨ ਲੱਗੀ ਹੋਈ, ਉਹ ਤਿਆਰ ਹੋਈ ਜਾਂਦਾ ਜੀ।
ਸਪੱਟਾਂ ਦਾ ਬੜਾ। ਠੀਕ ਹੈ ਜੀ, ਠੀਕ ਹੈ ਜੀ।
ਤੇ ਬਸ ਤੁਹਾਡੇ ਸਹਿਯੋਗ ਨਾਲ ਤੁਸੀਂ ਤੁਹਾਡੇ ਚੈਨਲਾਂ ਰਾਹੀਂ ਇਹ ਗੱਲ ਪਹੁੰਚ ਜੂਗੀ ਜੀ।
ਨਹੀਂ ਬਿਲਕੁਲ ਜੀ।
ਤੇ ਬਹੁਤ ਬਹੁਤ ਧੰਨਵਾਦ।
ਬਾਕੀ ਜਿਹੜਾ ਮੈਂ ਇੱਕ ਤੁਹਾਡੀ ਕਮੇਟੀ ਦਾ ਦੇਖਿਆ ਨਾ ਜੀ, ਨਹੀਂ ਤਾਂ ਆਮ ਕਈ ਵਾਰ ਮੈਂ ਦੇਖਿਆ ਵੀ ਦੋਸਤੋ ਕਿਤੇ ਆਪਾਂ ਕਿਸੇ ਵੀ ਜਾਈਏ, ਆਪਾਂ ਚਲੋ ਨਾ ਕਾਹਨੂੰ ਕਿਸੇ ਜਗ੍ਹਾ ਲੈਣਾ ਹਨਾ, ਜਾਂਦੇ ਆ ਤਾਂ ਉੱਥੇ ਬੰਦਾ ਕੋਈ ਤਾਂ ਲਾਈਟ ਵਾਲਿਆਂ ਦੀਆਂ ਮਿੰਨਤਾਂ ਕਰਦਾ ਫਿਰਦਾ ਵੀ ਯਾਰ ਸਾਡੇ ਲਾਈਟ ਨਹੀਂ ਲੱਗੀ, ਆਹ ਕਰ ਦਿਓ, ਕੋਈ ਪਾਣੀ ਵਾਲੇ ਪਾਸਿਓਂ ਔਖਾ। ਤਾਂ ਇਹ ਕਮੇਟੀ ਦੇ ਜਿਹੜਾ ਮੈਂ ਦੇਖਿਆ ਵੀ ਬੰਦੇ ਨੂੰ ਸਹਿਯੋਗ ਬਹੁਤ ਦਿੰਦੇ ਨੇ। ਜਿਵੇਂ ਬਾਬਾ ਜੀ ਨੇ ਕਿਹਾ ਵੀ ਤੁਹਾਡੇ ਕੋਲੇ ਆਪਦੇ ਢੋਲ ਹੋਣੇ ਚਾਹੀਦੇ ਆ, ਤੇ ਸਵੇਰੇ ਸ਼ਾਮ ਤੇ ਦੁਪਹਿਰੇ ਪਾਣੀ ਤੁਹਾਡੇ ਕੋਲੇ ਪਹੁੰਚੂਗਾ ਜਦੋਂ ਵੀ ਤੁਹਾਨੂੰ ਜ਼ਰੂਰਤ ਆ ਗਈ, ਜਦੋਂ ਪਾਣੀ ਦਾ ਗੇੜਾ ਆਉਂਦਾ ਤਾਂ ਉਹ ਤੁਹਾਡੇ ਕੋਲੇ ਹਰੇਕ ਚੀਜ਼ ਪਹਿਲ ਦੇ ਆਧਾਰ ਤੇ ਸਟੋਰੀਆਂ ਦੇ ਵਿੱਚ ਪ੍ਰੋਵਾਈਡ ਕਰਵਾਈ ਜਾਂਦੀ ਆ। ਤੇ ਮੈਂ ਜਿਹੜੇ ਬਾਹਰੋਂ ਸਰੋਤੇ ਆਉਣਗੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਚਾਹੇ ਕੋਈ ਪੰਜਾਬ ਤੋਂ ਬਾਹਰੋਂ ਆ ਜਾਓ, ਕਿੱਡੀ ਦੂਰੋਂ ਮਰਜ਼ੀ ਆ ਜਾਓ, ਕਿਉਂ ਇੱਥੇ ਤਖਤ ਸਾਹਿਬ ਹੋਣ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣ ਦਾ ਬਹੁਤ ਸੋਹਣਾ ਪ੍ਰਬੰਧ ਆ।
ਤੇ 24 ਘੰਟੇ ਲੰਗਰ ਚੱਲਦਾ। ਕਿਸੇ ਨੇ ਵੀ ਬਾਹਰੋਂ ਆਉਣਾ ਰਹਿਣ ਦੇ ਤੌਰ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ, ਚਾਹੇ ਤੁਸੀਂ ਹਫਤਾ ਦੀ ਹਫਤਾ ਉਰੇ ਗੁਰੂ ਘਰ ਦੇ ਵਿੱਚ ਰਹਿ ਸਕਦੇ ਹੋ, ਬਹੁਤ ਵਧੀਆ ਪ੍ਰਬੰਧ ਆ। ਤੇ ਬਾਬਾ ਜੀ ਰਹਿਣ ਵਾਲੀ ਕੋਈ ਸੰਗਤਾਂ ਨੂੰ ਦਿੱਕਤ ਨਹੀਂ ਆਉਂਦੀ ਹੈ ਨਾ ਜੀ?
ਕੋਈ ਦਿੱਕਤ ਨਹੀਂ ਆਉਂਦੀ ਜੀ।
ਨਹੀਂ ਆਉਂਦੀ ਜੀ, ਨਹੀਂ।
ਜਿਹੜੇ ਭਰਾ ਸਾਨੂੰ ਜਾਣਦੇ ਆ, ਅਸੀਂ ਆਪ ਘਰੇ ਵੀ ਲਿਜਾਵਾਂਗੇ ਜੀ ਸਭ ਨੂੰ,
ਤਿਆਰੀ ਹੈ ਜੀ, ਸਾਡੇ ਸਾਰੇ
ਬਿਲਕੁਲ
ਸਾਰਿਆਂ ਦੀ ਤਿਆਰੀ ਹੈ।
ਦੋਸਤ ਮਿੱਤਰ ਹੈ, ਜਿੰਨੀ ਕਮੇਟੀ ਹੈ ਨਾ,
ਹਾਂਜੀ ਹਾਂ।
ਠੀਕ ਹੈ ਜੀ,
ਹਰੇਕ ਆਪਦੇ ਜਿਹੜੇ ਕੋਈ ਯਾਰ ਮਿੱਤਰ ਦੋਸਤ ਨੇ ਉਹਨਾਂ ਨੂੰ ਰਹਿਣ ਦੇ ਪ੍ਰਬੰਧ ਕਰੇ ਹੋਏ ਨੇ ਸਾਰਿਆਂ ਨੇ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਬਾਕੀ ਜਿਹੜੇ ਊਂ ਵੀ ਮੈਂ ਕਿਹਾ ਵੀ ਜਿਵੇਂ ਦਰਸ਼ਕ ਦੇ ਤੌਰ ਤੇ ਕੋਈ ਬੰਦਾ
ਬਾਕੀ ਜੇ ਦੂਰੋਂ ਕੋਈ ਆਉਂਦੇ
ਹਾਂਜੀ ਹਾਂਜੀ
ਬਾਹਰੋਂ ਆ ਜਾਂਦੇ ਆ।
ਆ ਜੀ ਗੁਰਦੁਆਰਾ ਸਾਹਿਬ 'ਚ ਵੀ ਅਸੀਂ ਸਰਾਂ 'ਚ ਮਤਲਬ ਕਹਿ ਕੇ ਦਵਾਵਾਂਗੇ ਜੀ ਕਮਰੇ ਆਪਦੇ ਨੂੰ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ, ਬਿਲਕੁਲ ਜੀ ਬਿਲਕੁਲ,
ਅਸੀਂ ਤਾਂ ਸਹਿਯੋਗ ਮੰਗਦੇ ਆ ਜੀ ਵੀ ਸਾਡਾ ਇੱਥੇ ਆ ਕੇ ਭਰਾ ਸਹਿਯੋਗ ਕਰਨ, ਜਿਹੜਾ ਅਸੀਂ ਕੋਈ ਮਾੜਾ ਮੋਟਾ ਬਣਾਇਆ ਹੈਗਾ, ਆਪਦੇ ਨਿਯਮ ਬਣਾਏ ਹੈਗੇ, ਵੀ ਉਹਨਾਂ 'ਚ ਆ ਕੇ ਸਾਨੂੰ ਮਤਲਬ ਅਸੀਂ ਤਾਂ ਸੰਗਤਾਂ ਤੋਂ ਸਹਿਯੋਗ ਮੰਗਦੇ ਆ ਤੇ ਅਸੀਂ ਉਹਨਾਂ ਨੂੰ ਆਪਦੇ ਮਤਲਬ ਪਰਸਨਲ ਗੈਸਟ ਮੰਨਦੇ ਆ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਸਹਿਯੋਗ ਦੇਣ। ਹਾਂਜੀ
ਸਾਰੀ ਮਤਲਬ ਜਿੰਨੀ ਸਾਡੀ ਸਾਰੀ ਤਲਵੰਡੀ ਸਾਬੋ ਹੈ ਨਾ, ਸਾਰਿਆਂ ਨੂੰ ਇੰਨਾ ਚਾਅ ਹੈ, ਬੱਚਿਆਂ ਨੂੰ, ਛੋਟਿਆਂ ਨੂੰ, ਸਾਡੇ ਨਾਲੋਂ ਵੱਧ ਇਹ ਨਵੀਂ ਪੀੜ੍ਹੀ ਨੂੰ ਚਾਅ ਹੈ ਜੀ ਇਸ ਗੱਲ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ। ਪਿਛਲੀ ਵਾਰ ਬਾਬਾ ਜੀ ਮੈਂ ਦੇਖਿਆ ਲੋਕ ਫੈਮਲੀਆਂ ਲੈ ਕੇ ਆ ਰਹੇ ਸੀਗੇ, ਨਹੀਂ ਬੰਦਾ ਨਾ ਦੇਖਦਾ ਹੁੰਦਾ ਵੀ ਕਿਤੇ ਡੱਕ ਚੱਲੀ ਜਾਂਦਾ, ਹੋਰ ਚੱਲੀ ਜਾਂਦਾ, ਉੱਥੇ ਬੰਦਾ ਫੈਮਿਲੀ ਨਾਲ ਆ ਫਿਰ ਅਨਕੰਫਰਟੇਬਲ ਫੀਲ ਕਰਦਾ ਬੰਦੇ ਨੂੰ, ਐ ਹੁੰਦਾ ਵੀ ਯਾਰ ਆਪਾਂ।
ਹਾਂਜੀ। ਨਹੀਂ, ਇਹ ਦੇਖੋ ਨਾ ਜੀ, ਇੱਕ ਤਾਂ ਇਹ ਸਾਡਾ ਪਿੰਡ ਦੇ ਵਿੱਚ ਤੇ ਸ਼ਹਿਰ ਦੇ ਵਿੱਚ ਆ ਗਿਆ, ਦੂਜਾ ਕੁੜੀਆਂ ਦਾ ਕਾਲਜ ਜਮਾਂ ਨਾਲ ਆ ਗਿਆ ਜੀ।
ਬਿਲਕੁਲ ਜੀ,
ਵੀ ਤਾਂ ਕਰਕੇ ਅਸੀਂ ਐਂ ਕਹਿੰਦੇ ਆ ਵੀ ਜਦੋਂ ਅਸੀਂ ਕਿਤੇ ਵੀ ਜਾਈਏ ਤਾਂ ਅਸੀਂ ਧੀਆਂ ਭੈਣਾਂ ਸਾਡੀਆਂ ਨਾਲ ਹੋਣ ਤਾਂ ਸਾਨੂੰ ਜਾ ਕੇ ਔਕਵਰਡ ਫੀਲ ਹੋਊਗਾ ਜੇ ਕਿਤੇ ਕੋਈ ਉਹੋ ਜਿਹੀ ਗੱਲ ਹੋਊਗੀ।
ਬਿਲਕੁਲ ਜੀ, ਬਿਲਕੁਲ ਜੀ,
ਤੇ ਉਵੇਂ ਹੀ ਆਪਾਂ ਨੂੰ ਸਾਰੇ ਆ ਜਿਹੜੇ ਕੋਈ ਇੱਥੇ ਪਰਸਨ ਆਉਂਦੇ ਹੈਗੇ, ਆਪਦੀ ਫੈਮਿਲੀ ਨੂੰ ਲੈ ਕੇ ਆਉਂਦੇ ਆ, ਉਹਦੀ ਸਾਡੀ ਰਿਸਪੌਂਸਿਬਿਲਟੀ ਆ ਵੀ ਅਸੀਂ ਉਹਨਾਂ ਧੀਆਂ ਭੈਣਾਂ ਨੂੰ ਆਪਦਾ ਪਰਿਵਾਰ ਵਰਗਾ ਫੀਲ ਕਰਾਈਏ।
ਬਿਲਕੁਲ ਜੀ ਬਿਲਕੁਲ, ਰਿਸਪੌਂਸੀਬਿਲਟੀ ਹੈ, ਬਿਲਕੁਲ ਜੀ,
ਹਾਂਜੀ ਹਾਂਜੀ।
ਬਿਲਕੁਲ ਜੀ। ਕਿਉਂ ਭਰਾਵੋ ਸਾਰੇ ਜ਼ਿੰਮੇਵਾਰ ਬੰਦੇ ਨੇ ਹਨਾ, ਬਾਬਾ ਜੋਰਾ ਸਿੰਘ ਜੀ ਹੋ ਗਏ, ਬਾਈ ਚੱਠਾ ਸਾਹਿਬ ਹੋ ਗਿੱਲ ਹੋ ਗਿਆ, ਤੇ ਹੋਰ ਜਿੰਨੇ ਵੀ ਭਰਾ ਬੈਠੇ ਨੇਗੇ ਤੇ ਪੂਰੀ ਕਮੇਟੀ ਵਾਲੇ ਬੰਦੇ ਸਾਰੇ ਸਤਿਕਾਰਯੋਗ ਨੇ। ਤੇ ਇਹਨਾਂ ਦਾ ਹੁੰਦਾ ਵੀ ਯਾਰ ਜੇ ਕੋਈ ਮੂਹਰੋਂ ਬੰਦਾ ਆਉਂਦਾਗਾ ਉਹਨਾਂ ਨੂੰ ਵੀ ਅਸੀਂ ਉਨੇ ਸਤਿਕਾਰ ਨਾਲ ਹੀ ਮਿਲੀਏ ਹਨਾ, ਪੂਰਾ ਫੁੱਲ ਬੰਦੇ ਨੂੰ ਉਰੇ ਆ ਕੇ ਵਧੀਆ ਮਾਹੌਲ ਹੋਵੇ।
ਬਾਕੀ ਸੁੱਖੀ ਇਹ
ਤੇ ਨੰਬਰ
ਇੱਕ ਅਸੀਂ
ਨਾ ਜਿਵੇਂ
ਉੱਪਰ
ਤੁਹਾਨੂੰ ਹੋਰ ਗੱਲ ਦੱਸਦੇ ਹਾਂ ਭਰਾ ਜੀ, ਆ ਸਾਡੇ ਨੇੜੇ ਹੀ ਯੂਨੀਵਰਸਿਟੀ ਹੈ।
ਠੀਕ ਹੈ ਜੀ,
ਪਿਛਲੇ ਮੇਲੇ ਤੇ ਸਾਡੇ ਯੂਨੀਵਰਸਿਟੀ ਚੋਂ ਜਿਹੜੇ ਬੱਚੇ ਵੈਟਰਨਰੀ ਨਾਲ ਸੰਬੰਧ ਰੱਖਦੇ ਨੇ, ਉਹ ਯੂਨੀਵਰਸਿਟੀ ਆਪਦੀ ਟੀਮ ਲੈ ਕੇ ਟੋਟਲ ਵਿਜ਼ਿਟ 3 ਦਿਨ ਸਾਡਾ ਉਹਨਾਂ ਨੇ ਫਾਰਮ ਮਤਲਬ ਸੌਰੀ ਮੇਲਾ ਵਿਜ਼ਿਟ ਕੀਤਾ ਜੀ, ਤੇ ਬੱਚਿਆਂ ਨੂੰ ਜਨਰਲ ਨੌਲੇਜ ਦੇ ਵਿੱਚ ਉਹਨਾਂ ਦੇ ਬਹੁਤ ਜ਼ਿਆਦਾ ਵਾਧਾ ਹੋਇਆ।
ਹਾਂਜੀ ਠੀਕ ਹੈ, ਡਾਕਟਰਾਂ ਵਾਲੀ ਟੀਮ ਜਿਹੜੀ, ਹਾਂ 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 ਹਾਂ,
ਇਸ ਕਰਕੇ ਅਸੀਂ ਸਾਰੇ ਸਟੂਡੈਂਟ ਜਿਹੜੇ ਇੱਥੇ ਨੇੜੇ ਤੇੜੇ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਵੀ ਮੈਸੇਜ ਦੇਣੇ ਵੀ ਬੱਚੇ ਸਾਰੇ ਇੱਥੇ ਪਹੁੰਚਣ ਤੇ ਆਪਦਾ ਇੱਥੇ ਤਜਰਬਾ ਕਰਕੇ ਦੇਖਣ ਜੀ।
ਬਿਲਕੁਲ ਬਿਲਕੁਲ ਬਿਲਕੁਲ, ਪਹੁੰਚਣ, ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ।
ਬਾਕੀ ਭਰਾਵੋ ਨੰਬਰ ਆਪਾਂ ਉੱਪਰ ਪਾ ਦਾਂਗੇ ਹਨਾ ਕਮੇਟੀ ਵਾਲੇ ਵੀਰਾਂ ਦੇ ਸਾਰਿਆਂ ਦੇ, ਤੇ ਜੋ ਵੀ ਕੋਈ ਗੱਲ ਕਰਨੀ ਹੈ ਤੁਸੀਂ ਪੁੱਛ ਸਕਦੇ ਹੋ। ਤੇ ਬਿਲਕੁਲ ਲੋਕੇਸ਼ਨ ਇੱਕ ਵਾਰੀ ਮੈਂ ਦੁਬਾਰੇ ਫੇਰ ਦੱਸਦਾ, ਤਲਵੰਡੀ ਸਾਬੋ ਦੇ ਵਿੱਚ ਮੇਨ ਚੌਂਕ ਆ ਜਿਹਨੂੰ ਰਵਿਦਾਸ ਚੌਂਕ ਵੀ ਕਹਿੰਦੇ ਆ, ਜਾਂ ਜਿਹੜੀ ਟਰੈਕਟਰਾਂ ਦੀ ਮੰਡੀ ਲੱਗਦੀ ਆ, ਇੱਥੇ ਦੀ ਮੰਡੀ ਬਹੁਤ ਜ਼ਿਆਦਾ ਮਸ਼ਹੂਰ ਆ ਗਈ, ਤੇ ਟਰੈਕਟਰਾਂ ਦੀ ਮੰਡੀ ਵਾਲਾ ਚੌਂਕ ਵੀ ਆ। ਬਿਲਕੁਲ ਬੱਸ ਤੇ ਆਓ, ਕਿਸੇ ਪਾਸਿਓਂ ਵੀ ਆਓ ਤੁਸੀਂ, ਉੱਥੇ ਉਤਰੋ ਤੇ ਨਾਲ ਹੀ 1 ਮਿੰਟ ਦੀ ਦੂਰੀ ਤੇ ਇੱਥੇ ਤੁਸੀਂ ਮੇਲੇ ਵਿੱਚ ਪਹੁੰਚ ਜਾਓਗੇ। ਤੇ ਜੋ ਵੀ ਤੁਹਾਡੇ ਕੋਲੇ ਕੋਈ ਜਾਨਵਰ ਨੇਗੇ, ਜੋ ਵੀ ਕੁਛ ਇੱਥੇ ਲੈ ਕੇ ਆਓ ਜਾਂ ਤੁਸੀਂ ਸਰੋਤੇ ਤੌਰ ਤੇ ਆਓ। ਸੋ ਠੀਕ ਆ ਬਾਈ,
ਇੱਕ ਜਿਹੜਾ ਇਸ਼ਤਿਹਾਰ ਦੇ ਉੱਤੇ ਨਾ ਜੀ ਨੰਬਰ ਦਿੱਤੇ ਆ, ਉਹ ਸਾਡੇ ਸਾਰੀ ਕਮੇਟੀ ਦੇ ਹੀ ਆ।
ਹਾਂਜੀ ਠੀਕ ਹੈ ਜੀ,
ਕੋਈ ਵੀ ਭਰਾ ਇਹ ਨਾ ਸਮਝੇ ਵੀ ਆਹ ਬਾਬਾ ਜੀ ਦਾ ਨੰਬਰ ਹੈ ਜਾਂ ਬਾਈ ਸੁਖਬੀਰ ਦਾ ਨੰਬਰ ਹੈ, ਗਿੱਲ ਸਾਹਿਬ ਦਾ ਨੰਬਰ ਹੈ, ਵੀ ਸਾਰੇ ਜਿੰਨੇ ਸਾਡੇ ਭਰਾ ਹੈ ਕਮੇਟੀ ਵਾਲੇ, ਛੋਟੇ ਤੋਂ ਲੈ ਕੇ ਵੱਡਾ ਸਾਰੇ ਜ਼ਿੰਮੇਵਾਰ ਹੈ, ਸਾਰਿਆਂ ਦਾ ਬਰਾਬਰ ਦਾ ਸਾਡਾ ਅਹੁਦਾ ਹੈਗਾ,
ਠੀਕ ਹੈ ਜੀ, ਬਿਲਕੁਲ ਜੀ,
ਸਾਰਿਆਂ ਨੂੰ, ਕਿਉਂਕਿ ਸਾਰੇ ਬੰਦੇ ਅਟੈਚਮੈਂਟ ਆ ਨਾ ਜੀ ਘੋੜਿਆਂ
ਕੋਈ ਕਿਸੇ ਗੱਲ ਦਾ। ਹਾਂ, ਸਾਰਿਆਂ ਦਾ
ਬਿਲਕੁਲ ਜੀ, ਬਿਲਕੁਲ,
ਨਾਲ, ਜਿੰਨੀ ਕਮੇਟੀ ਆ ਸਾਰਿਆਂ ਦੇ ਘੋੜੇ ਰੱਖੇ ਹੋਏ ਆ।
ਸਾਡੇ ਨਾਲੋਂ ਵੱਧ ਮਿਹਨਤ ਉਹਨਾਂ ਦੀ ਹੈ ਜਿਹੜੇ ਛੋਟੇ ਬੱਚੇ ਹੈ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ,
ਇੱਕ ਇਹਦੇ 'ਚ ਛੋਟੀ ਜਿਹੀ ਗੱਲ ਐਡ ਕਰਦੇ ਆ, ਉਹ ਬਾਈ ਸਾਡਾ ਗੁੱਜਰ ਡਾਕਟਰ ਹੈਗਾ ਮੁੰਡਾ, ਉਹਨੇ ਵੈਕਸੀਨ ਦਾ ਵੀ ਕਿਹਾ ਵੀ ਅਸੀਂ ਮਤਲਬ ਜਿਹੜੀ ਹਲਕਾ ਦੀ ਹੈ ਕੁੱਤਿਆਂ ਦੀ, ਤੇ ਉਹ ਅਸੀਂ ਫ੍ਰੀ ਲਾਵਾਂਗੇ
ਠੀਕ ਹੈ ਜੀ। ਹਾਂਜੀ ਹਾਂਜੀ,
ਫ੍ਰੀ ਆਫ ਕਾਸਟ।
ਤੇ ਇੱਕ ਡੀਵਰਮਿੰਗ ਫ੍ਰੀ ਕਰਾਂਗੇ।
ਠੀਕ ਹੈ, ਠੀਕ ਹੈ ਜੀ।
ਦੋ ਚੀਜ਼ਾਂ ਉਹਨਾਂ ਨੇ ਕਿਹਾ, ਉਹਨਾਂ ਦਾ ਇੱਥੇ ਸਟਾਲ ਲਵਾਵਾਂਗੇ ਆਪਾਂ, ਤੇ ਉਹਦੇ ਵਾਸਤੇ ਵੀ ਲੋਕਾਂ ਨੂੰ ਬੇਨਤੀ ਹੈ ਵੀ ਜ਼ਰੂਰ ਆਪਦੇ ਡੌਗ ਲਿਆ ਕੇ ਵੈਕਸੀਨ ਕਰਾ ਲੈਣਾ।
ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਸੋ ਠੀਕ ਹੈ ਜੀ, ਫਿਰ ਕੁਛ ਹੋਰ ਤਾਂ ਨਹੀਂ ਹੈ? ਸੋ ਠੀਕ ਹੈ ਭਰਾਵੋ,
ਧੰਨਵਾਦ।
ਹਰੇ ਦਾ ਵੀ ਕਹਦੇ ਦੇ ਦਾਂਗੇ ਜਿਹੜੇ ਉਹ ਤੋਂ ਨਹੀਂ ਪਹੁੰਚਿਆ ਜਾਂਦਾ।
ਚਲੋ ਜੀ, ਸਾਡੇ ਇਹ ਸ਼ਰਮਾ ਪਰਿਵਾਰ ਜੀ ਹੈ, ਸਾਡਾ ਲੱਡੂ ਹੈ ਜੀ, ਇਹਦਾ ਪਿਆਰ ਦਾ ਨਾਂ, ਤੇ ਇਹਨਾਂ ਨੇ ਪਿਛਲੇ ਵੀ ਮੇਲੇ 'ਚ ਨੀਰੇ ਦੀ ਸੇਵਾ ਨਿਭਾਈ ਸੀ ਤੇ ਐਤਕੀ ਫੇਰ ਇਹਨਾਂ ਨੇ ਬੀੜਾ ਸਾਰੀ ਸਾਡੀ, ਕਿਉਂਕਿ ਨਾਲ ਸਾਡੇ ਹਾਰਸ ਦੇ ਮੁਤਾਬਕ ਸੁਸਾਇਟੀ ਦੇ ਨਾਲ ਨਾਲ ਸਾਡੇ ਜਿਹੜੇ ਵਿੱਚ ਇਹਦੇ ਟੀਮ 'ਚ ਹੈ ਉਹ ਗਊ ਪਾਲਕ ਵੀ ਬਹੁਤ
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
ਗਊ ਸੇਵਕ
ਸੇਵਾਦਾਰ ਨੇ।
ਠੀਕ ਹੈ ਜੀ,
ਮਤਲਬ ਨੇੜੇ ਨੇੜੇ ਗਊਸ਼ਾਲਾ ਦੇ ਵਿੱਚ ਜਾ ਕੇ ਸਾਡੇ ਤਲਵੰਡੀ ਸਾਬੋ ਦੇ ਚਰਨਜੀਤ ਗਿੱਲ ਹੋਇਆ, ਲੱਡੂ ਹੋਇਆ, ਮੁੰਦਰੀ ਹੋਇਆ, ਗੋਸ਼ੇ ਵਰਗੇ ਹੋਇਆ, ਸਾਰੇ ਬੱਚੇ ਜਾ ਕੇ ਨਾ ਜੀ ਨੀਰਾ ਸਿੱਟ ਕੇ ਆਉਂਦੇ ਆ ਜੀ ਹੱਥੀਂ, ਤੇ ਹੱਥੀਂ ਨੀਰਾ ਵੱਢ ਕੇ ਇਹਨਾਂ ਨੇ ਪਿਛਲੇ ਵਾਰੀ ਵੀ ਮੇਲਿਆਂ ਨੂੰ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਜਿੰਨਾ ਕੁ ਕੋਸ਼ਿਸ਼ ਹੋਇਆ ਅਸੀਂ ਉਹਨਾਂ ਕੁ ਉਹਨਾਂ ਨੂੰ ਨੀਰਾ ਵੀ ਇਹਨਾਂ ਨੇ ਕਹਿਤਾ ਵੀ ਅਸੀਂ ਹਰਾ ਪੱਠੇ ਪਹੁੰਚਾਵਾਂਗੇ ਜੀ।
ਠੀਕ ਹੈ।
ਤੇ ਉਹਦੇ ਸੁੱਖੀ
ਵੀ ਉਹ ਸਾਰਾ ਫ੍ਰੀ ਹੋਊਗਾ ਜਾਂ?
ਹਾਂਜੀ, ਫ੍ਰੀ ਜੀ, ਫ੍ਰੀ, ਜਿੰਨਾ ਸਾਡੇ ਕੋਲੇ ਹੋਇਆ ਅਸੀਂ ਉਹਨਾਂ ਫ੍ਰੀ
ਠੀਕ ਹੈ, ਫ੍ਰੀ ਹੋਊਗਾ, ਠੀਕ ਹੈ।
ਨਾ
ਹਾਂ, ਜਿੰਨਾ ਹੋਇਆ,
ਦੇਵਾਂਗੇ।
ਹੋ ਸਕਿਆ
ਹਾਂਜੀ,
ਹਾਂ ਹੋ ਸਕਿਆ,
ਸੁੱਖੀ, ਇਹ ਚ ਪਤਾ ਨਹੀਂ ਨਾ ਵੀ ਕਿੰਨਾ ਇਕੱਠ ਹੋ ਜੇ।
ਜਿੰਨਾ ਕੋਲ ਜਿਹੜਾ ਕੋਲੇ ਜਿਵੇਂ ਦੂਰੋਂ ਨੇੜੇ ਆਇਆ ਹਰਾ ਨਹੀਂ ਹੁੰਦਾ।
ਹਾਂ, ਅਸੀਂ ਥੱਬੀ ਥੱਬੀ ਹਰਾ ਸਾਰਿਆਂ ਨੂੰ ਵਿਰੋਧ ਨਹੀਂ ਕਰਦੇ।
ਨਹੀਂ ਹੁੰਦਾ। ਹਾਂ ਬਿਲਕੁਲ, ਇਹ ਵੀ ਗੱਲ ਠੀਕ ਆ। ਕਈ ਵਾਰ ਕੋਈ ਭਰਾ ਨੇੜੋਂ ਆਉਂਦੇ ਨੇ ਹਨਾ, ਉਹ ਵੀ ਕਿਤੇ ਸਹੂਲਤ ਦਾ ਜ਼ਿਆਦਾ ਫਾਇਦਾ ਨਾ ਚੱਕਣ।
ਹਾਂਜੀ, ਚਲੋ ਨਹੀਂ, ਚਲੋ ਜੇ ਵੱਧ ਹੋਇਆ ਜਵਾਬ ਕਿਸੇ ਨੂੰ ਨਹੀਂ ਦੇਵਾਂਗੇ, ਹਾਂ, ਉਹਨਾਂ ਖਾਤਰ ਦੇਵਾਂਗੇ।
ਹਾਂ ਹਾਂ ਬਿਲਕੁਲ, ਪਰ ਜਿਹੜੇ ਬੰਦੇ ਦੂਰੋਂ ਆਉਂਦੇ ਆ ਹਨਾ, ਹਾਂ ਵੀ ਮੇਨ ਆਪਾਂ ਦੂਰ ਵਾਲਿਆਂ ਵਾਸਤੇ ਰੱਖੀਏ ਵੀ ਜਿਹੜੇ ਵੀ ਦੂਰੋਂ ਆਉਂਦੇ ਹੈਗੇ ਤਾਂ ਉਹਨਾਂ ਨੂੰ
ਦੂਰ ਆਉਣਗੇ ਦੇਵਾਂਗੇ।
ਹਾਂਜੀ,
ਚੀਜ਼ ਲਿਆਉਣੀ ਔਖੀ ਹੋ ਜਾਂਦੀ ਆ, ਵੀ ਜੇ ਉਦੋਂ ਬਾਅਦ ਜੇ ਚੀਜ਼ ਵੱਧਦੀ ਹੋਈ ਤਾਂ ਹਰ ਇੱਕ ਨੂੰ ਉਹ ਹੋਊਗਾ ਹਨਾ, ਕਿਉਂ ਜਿਹੜੇ ਨੇੜੇ ਵਾਲੇ ਨੇ ਜੀ ਉਹ ਤਾਂ ਬੰਦੇ ਲਿਆ ਵੀ ਸਕਦੇ ਆ।
ਬਾਊ ਦਾ ਬਾਬਾ ਜੀ ਨੇ ਬੇਨਤੀ ਕੀਤੀ ਆ ਪਹਿਲਾਂ ਜੀ, ਬਸ ਪਾਣੀ ਵਾਲਿਆਂ ਨੂੰ ਜ਼ਰੂਰ ਬੇਨਤੀ ਕਰਦੇ ਆ ਵੀ ਆਪਦੇ ਬਰਤਨ ਨਾ ਲੈ ਕੇ ਆਉਣ ਤੇ ਸਟੋਰੀਆਂ ਦੇ ਬਾਹਰ ਰੱਖਣ ਪਲੀਜ਼ ਨਾ।
ਠੀਕ ਹੈ। ਹੂੰ,
ਇੱਕ ਸਟੋਰੀ ਪਿਛਲੇ ਵਾਰੀ ਕੀ ਪ੍ਰੋਬਲਮ ਆਈ ਨਾ ਜੀ, ਉਹ ਟਰੈਕਟਰ ਬੈਕ ਲਾਉਣਾ
ਬੈਕ ਲਾਉਣਾ ਔਖਾ ਜੀ।
ਬੈਕ ਲਾਉਣਾ, ਹਾਂ ਬਿਲਕੁਲ,
ਬਹੁਤ ਔਖਾ ਹੈ। ਜਦੋਂ ਨੂੰ ਇੱਕ ਸਟੋਰੀ 'ਚ ਬੈਕ ਲਾਉਣੇ ਆ ਤਾਂ 10ਵੀਂ ਵਾਲੇ ਬੰਦੇ ਦੀ ਚੀਕ ਨਿਕਲ ਜਾਂਦੀ ਹੈ ਬਾਈ ਜੀ,
ਹੋ ਜਾਂਦਾ ਹੈਗਾ।
ਬਿਲਕੁਲ ਜੀ, ਬਿਲਕੁਲ, ਸਰਦਾ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਪਸ਼ੂਆਂ ਨੂੰ ਪਾਣੀ ਪਿਆਏ ਬਿਨਾਂ ਜਾਨਵਰਾਂ ਨੂੰ ਸਰਦਾ ਨਹੀਂ। ਬਸ ਇਹ ਤੁਹਾਡੇ ਮਾਧਿਅਮ ਰਾਹੀਂ ਫੇਰ ਅਸੀਂ ਮੈਸੇਜ ਦਿੰਨੇ ਆ ਵੀ ਆਪਦੇ ਬਰਤਨ, ਦੇਗਾਂ, ਭਾਂਡੇ ਆਪਦੇ ਗੇਟ ਤੇ ਰੱਖਣ ਤੇ ਸਾਡੀ ਟੈਂਕੀ ਜਾਊਗੀ ਗੇਟ ਤੇ ਪਾਓ।
ਗੇਟ ਤੇ ਰੱਖਣ, ਬਿਲਕੁਲ, ਤਾਂ ਜੋ ਬੰਦਾ ਤੁਰਿਆ ਜਾਂਦਾ ਹੀ ਆਪਾਂ ਕਹਿ ਦਈਏ ਵੀ ਪਾ ਜੀ ਹਨਾ।
ਹਾਂਜੀ ਹਾਂਜੀ, ਕਿਉਂਕਿ ਹੋਰ ਮੇਲਿਆਂ 'ਚ ਤਾਂ ਬਾਈ ਜੀ ਤੁਹਾਨੂੰ ਪਤਾ ਵੀ ਕੋਈ ਪਾਣੀ ਨਹੀਂ ਪਹੁੰਚਾਉਂਦਾ ਜੀ, ਆਪਦਾ ਲਿਆਉਣਾ, ਐ ਨਹੀਂ ਪਤਾ ਕਿੱਥੋਂ ਜਾ ਕੇ ਲੈ ਕੇ ਆਉਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਾਈ, ਬਿਲਕੁਲ, ਹਾਂ ਹਾਂ ਹਾਂ, ਬਿਲਕੁਲ ਜੀ,
ਬਸ ਇੰਨਾ ਕੁ ਸਾਡਾ ਸਾਰੇ ਅਸੀਂ ਜਿੰਨੀਆਂ ਸਟੋਰੀਆਂ ਵਾਲੇ ਵੀਰ ਏਪੀ ਟੈਂਟ ਵਾਲੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਬਸ ਆਪਦੇ ਬਰਤਨ ਆਪਦੇ ਗੇਟ ਤੇ ਰੱਖਣ ਤੇ ਥੋੜੀ ਜਿਹੀ ਮਦਦ ਵੀ ਕਰਨ। ਹਾਂਜੀ, ਤੇ ਨੇੜੇ ਜਿਹੜੇ ਸਾਡੇ ਹਲਕੇ ਦੇ ਨੇੜੇ ਵਾਲੇ ਬੰਦੇ ਆ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਜੇ ਕਿਸੇ ਕੋਲ ਟੈਂਕੀ ਹੋਵੇ ਵੱਡੀ ਤਾਂ ਉਹ ਆਪਦੇ ਸਾਧਨ ਮਗਰ ਪਾ ਕੇ ਲਿਆਵੇ ਜਾਂ ਸਾਡੀ ਕਮੇਟੀ ਨੂੰ ਫੋਨ ਕਰਦੇ ਅਸੀਂ ਪਾ ਕੇ ਲੈ ਆਵਾਂਗੇ।
ਬਿਲਕੁਲ ਜੀ, ਬਿਲਕੁਲ, ਹਾਂ। ਹੂੰ ਹੂੰ, ਲੈ ਆਉਂਗੇ ਬਿਲਕੁਲ,
ਹਾਂਜੀ, ਕਿਉਂਕਿ ਉਹਨੀਆਂ ਜਿੰਨੀਆਂ ਟੈਂਕੀਆਂ ਤੇ ਵੱਧ ਖੜਾ ਦਿਆਂਗੇ ਉਨੀ ਸਹੂਲਤ ਵੱਧ ਜੂਗੀ।
ਉਹ ਨਹੀਂ ਆਪਦੀ ਹੀ ਸਹੂਲਤ ਆ ਹਨਾ, ਆਪਣਾ ਹੀ ਉਹ ਹੈਗਾ, ਬਿਲਕੁਲ
ਹਾਂਜੀ ਹਾਂਜੀ ਹਾਂਜੀ,
ਬਾਕੀ ਇਹ ਤਾਂ ਸੁੱਖੀ ਯਾਰ ਧਰਤੀ ਹੈ ਜਿਹੜੀ ਇਹਨੂੰ ਦਸਵੇਂ ਪਾਤਸ਼ਾਹ ਦੇ ਬਾਰੇ, ਜਿੰਨਾ ਦਸਵੇਂ ਪਾਤਸ਼ਾਹ ਇੱਥੇ ਮਤਲਬ ਰਹੇ ਆ, ਮਤਲਬ ਓਨਾ ਕਿਤੇ ਨਹੀਂ ਹੋਰ ਦਸਵੇਂ ਪਾਤਸ਼ਾਹ ਦਾ ਸਮਾਂ ਗੁਜ਼ਰਿਆ।
ਬਿਲਕੁਲ ਜੀ, ਠੀਕ ਹੈ ਜੀ,
ਤੇ ਉਸ ਗੱਲ ਕਰਕੇ ਵੀ ਸਾਨੂੰ ਸਾਰਿਆਂ ਨੂੰ ਇੱਕ ਸੇਵਾ ਦੀ ਆਦਤ ਪਈ ਹੋਈ ਹੈ ਵੀ ਕੋਈ ਘੱਟ ਕਰਦਾ ਕੋਈ ਵੱਧ ਕਰਦਾ।
ਬਿਲਕੁਲ ਜੀ,
ਜਿਵੇਂ ਹੁਣ ਇਹ ਗਊਸ਼ਾਲਾ ਦੀ ਸੇਵਾ ਕਰਦੇ ਆ, ਚਰਨਜੀਤ ਗਿੱਲ ਹੁਣੀ ਹੋ ਗਏ ਤੇ ਆਪਣੇ ਪੰਡਤ ਸ਼ਰਮਾ ਜੀ ਹੋ ਗਏ, ਤੇ ਤਾਂ ਕਰਕੇ ਵੀ ਸਾਰਿਆਂ ਨੂੰ ਇਹ ਹੈ ਵੀ ਜਿਹੜਾ ਵੀ ਕੋਈ ਭਰਾ ਆਵੇ, ਅਸੀਂ ਘੋੜਿਆਂ ਨੂੰ ਵੀ, ਤੁਸੀਂ ਹਿੰਦੂ ਧਰਮ ਦੇ ਵਿੱਚ ਲਾ ਲਓ, ਸਿੱਖ ਧਰਮ ਦੇ ਵਿੱਚ, ਇਹ ਦੇਵਤਿਆਂ ਦੀ ਜਾਂ ਗੁਰੂਆਂ ਦੀ ਮਤਲਬ ਨਿਸ਼ਾਨੀ ਵੀ ਹੈ ਤੇ ਉਹਨਾਂ ਦੀ ਸਵਾਰੀ ਵੀ ਹੈ।
ਹਾਂ ਜੀ, ਹੂੰ, ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਵੀ ਸਾਨੂੰ ਇਹ ਹੈ ਵੀ ਅਸੀਂ ਤਾਂ ਇਹਨਾਂ ਨੂੰ ਰੱਬ ਰੂਪ ਸਮਝਦੇ ਆ, ਤੇ ਜਿਹੜੇ ਭਰਾ ਇਹਨਾਂ ਕਰਕੇ ਸਾਡੇ ਮੱਥੇ ਲੱਗਦੇ ਜਾਂ ਸਾਡੀ ਧਰਤੀ ਤੇ ਆਉਂਦੇ ਆ, ਅਸੀਂ ਉਹਨਾਂ ਨੂੰ ਵੀ ਰੱਬ ਦਾ ਰੂਪ ਸਮਝ ਕੇ ਜੋ ਸਾਥੋਂ ਹੋਇਆ ਵੱਧ ਤੋਂ ਵੱਧ ਸੇਵਾ ਪ੍ਰੋਵਾਈਡ ਕਰਾਂਗੇ ਸਾਰਿਆਂ ਨੂੰ, ਤੇ ਸਾਰੇ ਭਰਾ ਆ ਕੇ ਸਾਡਾ ਵੀ ਸਹਿਯੋਗ ਦੇਣ ਜੀ।
ਬਿਲਕੁਲ ਜੀ। ਬਿਲਕੁਲ ਜੀ।
ਬਸ ਆਹੀ।
ਬਿਲਕੁਲ ਜੀ, ਬਿਲਕੁਲ ਜੀ। ਸੋ ਠੀਕ ਆ ਭਰਾਵੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂ ਹਜੇ ਦਿਨ ਬਹੁਤ ਪਏ ਨੇ ਹਨਾ, ਤਾਂ ਜੋ ਦੇਖਣ ਵਾਲਿਆਂ ਤੱਕ ਵੀ ਪਹੁੰਚੇ ਤੇ ਸਾਰੇ ਵੀਰ ਆਉਣ।
ਹਾਂਜੀ, ਫਤਿਹ ਬੁਲਾ।
ਠੀਕ ਆ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।